ਦੇਸੀ ਗਰਾਉਂਡ ਦੇ ਵਿੱਚ ਕੁਝ ਰਾਜਨੀਤੀ ਬੰਦਿਆਂ ਵੱਲੋਂ ਮੇਰੇ ਖਿਲਾਫ ਕੋਈ ਧਰਨੇਵਾਜੀ ਹੋ ਰਹੀ ਆ ਪਰ ਮੈਂ ਤੁਹਾਡੇ ਨਾਲ ਲਾਈਵ ਤਾਂ ਹੋ ਰਿਹਾ ਮੈਂ ਮੈਂ ਤੁਹਾਨੂੰ ਦੱਸਣਾ ਚਾਹਨਾ ਹਲਕਾ ਸੈਂਟਰ ਦੇ ਲੋਕਾਂ ਨੂੰ ਔਰ ਲੁਧਿਆਣਾ ਵਾਸੀਆਂ ਨੂੰ ਕਿ ਜਿਹੜਾ 스ਕੰਟ ਲੱਗਿਆ ਜਾ ਰਿਹਾ ਇਹ ਸਾਰਾ ਰਾਜਨੀਤੀ 스ਕੰਟਾ ਜੇ ਸੜਕ ਦੇ ਉੱਤੇ ਲੁਧਿਆਣਾ ਡਿਪਟੀ ਕਮਿਸ਼ਨਰ ਨੇ ਵਰਸ਼ੋਦੀ ਪ੍ਰੈਸ ਦੇ ਵਿੱਚ ਇਹ ਆਰਡਰ ਕੀਤਾ ਕਿ ਕੋਈ ਬੰਦਾ ਵੀ ਸੜਕ ਦੇ ਉੱਤੇ ਕੋਈ ਆਪਣੀ ਨਿਆਜ ਦੁਕਾਨ ਨਹੀਂ ਲਾਊਗਾ। ਗਰੇਸੀ ਦੇ ਅੰਦਰ ਅਗਰ ਹਰ ਸਾਲ ਦੀ ਤਰ੍ਹਾਂ ਦਸਹਿਰਾ ਗਰਾਊਂਡ ਦੇ ਅੰਦਰ ਕੋਈ ਠੇਕਾ ਹੁੰਦਾ ਵਾ ਤਾਂ ਠੇਕਾ ਉਹ ਅੰਦਰ ਦਾ ਵਾ ਉਹ ਨਾ ਕਿ ਸੜਕ ਦੇ ਉੱਪਰ ਦਾ ਲੋਕਾਂ ਦੀ ਉਹ ਐਨੀ ਉੱਥੇ ਦੁਕਾਨਾਂ ਦੋਨੇ ਪਾਸੇ ਲਾਈਆਂ ਗਈਆਂ ਨੇ। ਮੇਰੇ ਕੋਲ ਹਲਕਾ ਸੈਂਟਰ ਦਾ ਮੈਂ ਸੇਵਾਦਾਰਾਂ ਲੋਕ ਆਉਂਦੇ ਆ। ਪਬਲਿਕ ਆਉਂਦੀ ਆ ਕਿ ਕੱਲ ਕੋਈ ਰੱਬ ਨਾ ਕਰੇ ਇਥੋਂ ਐਂਬੂਲੈਂਸ ਨਿਕਲਣੀ ਹੋਵੇ ਕੋਈ ਅਸੀਂ ਆਪਣੇ ਮਰੀਜ਼ ਨੂੰ ਨਹੀਂ ਲੈ ਕੇ ਜਾ ਸਕਦੇ ਉਥੇ ਹਸਪੀਟਲ ਲੈ ਨਾਲ ਸਕੂਲ ਆ ਉਹ ਉਥੇ ਇੰਨੀ ਦੁਕਾਨਦਾਰੀ ਦੇ ਕਰਕੇ ਦੋਨਾਂ ਪਾਸੇ ਜਿਹੜਾ ਲੋਕਾਂ ਤੋਂ ਗਰੀਬਾਂ ਤੋਂ ਨਿਯਾਜ ਪੈਸੇ ਲੈ ਕੇ ਉਥੇ ਦੁਕਾਨਾਂ ਲਵਾ ਰਹੇ ਆ ਝੇਕੇਦਾਰ ਮੈਂ ਉਹਨਾਂ ਨੂੰ ਤੁਹਾਡੇ ਲਈ ਇਹ ਗੱਲ ਤੁਹਾਡੇ ਧਿਆਨ 'ਚ ਲਿਆਉਣੀ ਚਾਹੁੰਨਾ ਮਾ ਇਹ ਜਿਹੜੀ ਇਹ ਰਾਜਨੀਤੀ ਲੋਕ ਅੱਜ ਰਾਜਨੀਤੀ ਰੋਟੀਆਂ ਛਕ ਰਹੇ ਆ ਉੱਥੇ ਬੈਠੇ ਉੱਥੇ ਹਰ ਜਿਹੜਾ ਲੋਕਾਂ ਦਾ ਕੰਨ ਕੋਈ ਰੱਬ ਨਾ ਕਰੇ ਉੱਥੇ ਐਕਸੀਡੈਂਟ ਹੋਵੇ ਕੋਈ ਉੱਥੇ ਕਿਸੇ ਨੂੰ ਨਿਕਲਣਾ ਪੈ ਜਾਵੇ ਮੇਰੇ ਸਾਰੇ ਇਲਾਕੇ ਵਾਲੇ ਇਹ ਕਹਿ ਰਿਹਾ ਵੀ ਸੜਕ ਦੇ ਉੱਤੇ ਤੁਸੀਂ ਸਾਰੀਆਂ ਦੁਕਾਨਾਂ ਲਾ ਰਹੀਆਂ ਇਸ ਗੱਲ ਦਾ ਲੋਕ ਮੇਤੋਂ ਜਦੋਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਆ ਕੇ ਪੁੱਛਦੇ ਆ ਤਾਂ ਮੈਂ ਵੀ ਲੋਕਾਂ ਦਾ ਜਵਾਬ ਦੇਈਆਂ ਕਾਰਪਚਨ ਦੇ ਮੁਲਾਜ਼ਮ ਅਗਰ ਉਹਨਾਂ ਨੂੰ ਥੋਂਦੇ ਆ ਤਾ ਉਹ ਅਜੇ ਕਿਸੇ ਰਾਜਨੀਤੀ ਲੋਕਾਂ ਦੇ ਮਗਰ ਲੱਗ ਕੇ ਉਥੇ ਸਟੰਡ ਕਰ ਰਿਹਾ ਔਰ ਮੈਨੂੰ ਇਹ ਵੀ ਪਤਾ ਲੱਗਿਆ ਕਿ ਉਥੇ ਕੋਈ ਸਾਡੀ ਜਿਹੜੀ ਹਰ ਇੱਕ ਸਾਲ ਦੀ ਤਰ੍ਹਾਂ ਡੋਲਾ ਨਿਕਲਦਾ ਉਥੋਂ ਸਹਰੇ ਦਾ ਉਥੇ ਉਹ ਸੋ ਲੋਕ ਵੀ ਕੋ ਸਾਝੋ ਉਹਨਾਂ ਦੇ ਨਾਲ ਮਿਲ ਕੇ ਜਿਹੜੇ ਕਰੋੜ ਰੁਪਏ ਦਾ ਠੇਕਾ ਦਿੰਦੇ ਆ ਸਾਲ ਦਾ ਉਹ ਲੋਕ ਵੀ ਅੱਜ ਉਹ ਧਰਮ ਦੀ ਆੜ ਲੈ ਕੇ ਉਸ ਗੱਲ ਨੂੰ ਅੱਗੇ ਲੈ ਕੇ ਆ ਰਹੇ ਆ ਮੈਂ ਲੁਧਿਆਣਾ ਵਾਸੀ ਜਾਂਦੇ ਆ ਪੰਜਾਬ ਵਾਸੀ ਜਾਂਦੇ ਆ ਮੈਂ ਮੈਨੂੰ ਕੋਈ ਆਪਣੀ ਭਗਤੀ ਦਾ ਜਾਂ ਮੈਨੂੰ ਕੋਈ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਸਨਾਤਨ ਦਾ ਰਮ ਦਾ ਮੈਨੂੰ ਕੋਈ ਸਰਟੀਫਿਕੇਟ ਨਹੀਂ ਚਾਹੀਦਾ ਤੁਹਾਡੇ ਤਰ੍ਹਾਂ ਮੈਂ ਸਨਾਤਨੀ ਆ ਮੈਂ ਲੋਕਾਂ ਨੂੰ ਪਤਾ ਵਾ ਮੈਂ ਕਰੋਨਾ ਵੇਲੇ ਜਦੋਂ ਸਾਰੀ ਦੁਨੀਆ ਘਰ ਬੈਠੀ ਸੀ ਮੈਂ ਇਕੱਲਾ ਆਪਣੇ ਮੋਢੇ ਦੇ ਝੰਡਾ ਲੈ ਕੇ ਬਾਲਾ ਜੀ ਦਾ ਉੱਤੋਂ ਲੰਘਿਆ ਸੀ ਔਰ ਇਹ ਜਿਹੜੀਆਂ ਰਾਜਨੀਤੀ ਰੋਟੀਆਂ ਨੇ ਇਹ ਨਾ ਸਿੱਖੋ ਜਦੋਂ ਮੈਂ ਲੋਕਾਂ ਦੇ ਨਾਲ ਆ ਲੋਕ ਜਦੋਂ ਕਹਿੰਦੇ ਆ ਵੀ ਗਰੀਬ ਆਦਮੀਆਂ ਤੋਂ ਹਜ਼ਾਰ ਦੋ ਹਜ਼ਾਰ ਇਹਦਾ ਮਤਲਬ ਤੁਸੀਂ ਰਾਜਨੀਤੀ ਲੋਕ ਗਰੀਬਾਂ ਨੂੰ ਲਟਾਉਣਾ ਚਾਹੁੰਦੇ ਹੋ ਆਪਣੀ ਸ਼ਹਿਰ ਦੇ ੱੱਲੇ ਇਹ ਤੁਹਾਡੇ ਪਿਛਲੇ ਸਮਿਆਂ ਦੇ ਵੇਲੇ ਚਾਹੇ ਭਾਜਪਾ ਦਾ ਸਰਕਾਰ ਸੀ ਚਾਹੇ ਆਪਣੇ ਕਾਂਗਰਸ ਦੀ ਸਰਕਾਰ ਸੀ ਇਹਨਾਂ ਠੇਕੇਦਾਰਾਂ ਦੇ ਨਾਲ ਜੋੜੀਆਂ ਠੇਕੇਦਾਰੀਆਂ ਸਾਂਝੀਆਂ ਸੀਗੀਆਂ ਅੱਜ ਤਾਂ ਇਹਨਾਂ ਦੇ ਨਾਲ ਤੁਸੀਂ ਇਹ ਧਰਨੇਵਾਜੀ ਕਰ ਰਹੇ ਹੋ ਪਰ ਮੈਂ ਪਬਲਿਕ ਦੇ ਨਾਲ ਆ ਆਪਣੇ ਹਲਕੇ ਦੇ ਸੈਂਟਰ ਦੇ ਲੋਕਾਂ ਦੇ ਨਾਲ ਆ ਲੋਕ ਜਾਣਦੇ ਆ ਮੇਰੀ ਸੁਭਾ ਨੂੰ ਤੇ ਮੇਰੇ ਕੰਮਾਂ ਨੂੰ ਇਸ ਕਰਕੇ ਤੁਹਾਨੂੰ ਮਹਿਸੂਸ ਹੋ ਰਿਹਾ ਵਾ ਰਾਜਨੀਤੀ ਰੋਟੀਆਂ ਨਾਲ ਸਿੱਕੋ ਧਰਮ ਦੀ ਆਗ ਲੈ ਕੇ ਨਾ ਕੋਈ ਜਾਤ ਪਾਤ ਦੀ ਆਗ ਲੈ ਕੇ ਜਾਤ ਸਭ ਦੀ ਇੱਕੋ ਹੀ ਆ ਮਾਨਸ ਦੀ ਜਾਤ ਸਭ ਨਾਲ ਉੱਤਮ ਜਿਹੜਾ ਬੰਦਾ ਇਨਸਾਨੀਅਤ तौर ਤੇ ਕੰਮ ਕਰਦਾ ਉਹਦੀ ਜਾਤ ਹੀ ਚੀ ਆ ਬਾਕੀ ਜਿਹੜਾ ਕੋਈ ਸ਼ਤਾਨੀ ਜਾਂ ਰਾਜ ਨਹੀਂ ਕਿੰਨੀਆਂ ਰੋਟੀਆਂ ਸੇਕਦੇ ਉੱਤੇ ਮੈਂ ਜੇ ਮੇਰੇ ਗਲਾਬ ਇਹ ਪਬਲਿਕ ਜਾਣਦੀ ਆ ਮੈਂ ਪਬਲਿਕ ਦੇ ਨਾਲ ਆ ਮੈਂ ਕਿਸੇ ਗਰੀਬ ਨੂੰ ਨਹੀਂ ਲੁਕਣ ਦੇਣਾ ਆਪਣੇ ਹਲਕੇ ਦੇ ਅੰਦਰ ਮੈਂ ਕਿਸੇ ਗਰੀਬ ਤੋਂ 2000 ਰੁਪਿਆ ਪਰ ਦੁਕਾਨ ਦਾ ਨਹੀਂ ਲੈਣ ਦੇਣਾ ਜੋ ਕੰਮ ਹੈ ਜਵਾਬ ਗਰੀਬ ਨੂੰ ਫ੍ਰੀ ਲਵਾਓ ਗਰੀਬ ਦਾ ਜਿਹੜਾ ਕੰਮ ਆ ਤੁਹਾਡਾ ਸੜਕਾਂ ਦੇ ਉੱਤੇ ਕੋਈ ਝੇਕਾ ਨਹੀਂ ਦੇਣਦਾ ਨਾ ਦ੍ਰੇਸ਼ੀ ਗਰਾਉਂ ਦੇ ਜਿਹੜੇ ਸੰਸਦਾਲੇ ਕਰੋੜਾ ਰੁਪਿਆ ਲੁੱਟ ਗਿਆ ਸਾਲ ਦਾ ਔਰ ਇੱਕੋ ਫੋਰਥ ਕਲਾਸ ਬੰਦਾ ਅੱਜ ਉਹ ਆਪਣੇ ਆਪ ਦੇ ਉੱਤੇ ਪਤਾ ਨਹੀਂ ਪਾਣੀ ਪਾਇਆ ਉਹਨੇ ਪਤਾ ਨਹੀਂ ਮਿੱਟੀ ਦਾ ਤੇਲ ਪਾਇਆ ਵਾ ਆਪਣੇ ਆਪ ਉਹ ਪਾਣੀ ਪਾ ਕੇ ਡਰਾਮਾ ਕਰਿਆ ਰਾਜਨੀਤੀ ਲੋਕਾਂ ਨੇ ਕਹੇ ਤੇ ਔਰ ਮੈਂ ਦੱਸਣਾ ਚਾਹਣਾ ਤੁਹਾਨੂੰ ਸਾਰੇ ਆਪਣੇ ਹਲਕਾ ਸੈਂਟਰ ਦੇ ਲੋਕਾਂ ਨੂੰ ਤੇ ਲੁਧਿਆਣਾ ਵਾਸੀਆਂ ਨੂੰ ਇਹ ਰਾਜਨੀਤੀ ਲੋਕ ਜਿਹੜੇ ਉੱਥੇ ਅੱਜ ਜਿਹੜੇ ਚੜਦੇ ਵਰਦੇ ਆ ਚਾਹੇ ਭਾਜਪਾ ਦੇ ਆਗੂ ਆ ਚਾਹੇ ਕਾਂਗਰਸੀਏ ਉੱਥੇ ਬੱਟੇ ਆ ਭਰਮਾ ਸਨਾਤਨ ਧਰਮ ਵਾਲਿਆਂ ਨੂੰ ਵੀ ਜਿਹੜੇ ਅੱਜ ਉਹ ਦ੍ਰੈਸ਼ਟੀ ਵਾਲੇ ਸੰਤਾਲੇ ਬੈਠੇ ਆ ਇਹ ਰਾਜਨੀਤੀ ਦੇ ਵਿੱਚ ਤੁਸੀਂ ਧਰਮ ਦੀ ਆਰਨਾ ਲਓ ਸੇਵਾ ਕਰਕੇ ਦਿਖਾਓ ਸੇਵਾ ਗਰੀਬ ਦੀ ਚਿੱਤੀ ਚੰਗੀ ਹੁੰਦੀ ਆ ਕਿਸੇ ਪੈਸੇ ਜਾਂ ਠੇਕੇਦਾਰ ਦੀ ਸੇਵਾ ਨਹੀਂ ਹੁੰਦੀ ਔਰ ਫੌਲਟ ਕਲਾਸ ਦਾ ਉਹ ਕਾਰਪੋਰੇਸ਼ਨ ਦਾ ਮਲਾਜਮ ਆ ਜਿਹੜਾ ਅੱਜ ਮੇਰੇ ਤੇ ਇਲਜ਼ਾਮ ਲਾ ਰਿਹਾ ਮੈਂ ਇਹਦੀ ਵੀਜੀਲੈਂਸ ਇਨਕੁਆਰੀ ਕਰਾਂਗਾ ਔਰ ਮਾਨ ਹਮੀਦਾ ਆਪਣੇ ਵੱਲੋਂ ਦਾਅਵਾ ਐਲਰਟ ਕੋਡ ਦੇ ਵਿੱਚ ਕਰੂੰਗਾ ਔਰ ਉੱਥੇ ਆ ਕੇ ਜਵਾਬ ਦਵੇ ਮੈਨੂੰ ਕਿਸੇ ਦੇ ਸਰਟੀਫਿਕੇਟ ਦੀ ਲੋੜ ਨਹੀਂ ਮੈਂ ਹਲਕਾ ਸੈਂਟਰ ਦਾ ਸੇਵਾਦਾਰਾਂ ਲੋਕਾਂ ਦਾ ਸੇਵਾਦਾਰਾਂ ਗਰੀਬਾਂ ਦਾ ਸੇਵਾਦਾਰਾਂ ਮੈਂ ਗਰੀਨ ਦੀ ਲੜਾਈ ਇਸੇ ਤਰ੍ਹਾਂ ਹੀ ਲੜਨੀ ਹੈ ਜੋ ਕਾਨੂੰਨ ਕਹਿੰਦਾ ਵਾ ਜੋ ਡਿਪਟੀ ਕਮਿਸ਼ਨਰ ਲੁਧਿਆਣੇ ਨੇ ਕਿਹਾ ਵਾ ਸ਼ਰਤਾਂ ਦੇ ਉੱਤੇ ਨਹੀਂ ਬਿਲਕੁਲ ਲੱਗਣ ਦੇਣਾ ਇਹ ਕੰਮ ਜਿਹੜਾ ਰਾਜਨੀਤੀ ਰੋਟੀਆਂ ਦੇ ਤੌਰ ਤੇ ਨਾ ਸਿੱਖੋ ਸੇਵਾ ਭਾਵਨਾ ਨਾਲ ਮੈਂ ਖਾਸ ਕਰਕੇ ਜਿਹੜੇ ਭਾਟ ਪਾਲੇ ਦੇ ਕਾਂਗਰਸੀਏ ਅੱਜ ਉਥੇ ਇਸ ਗੱਲ ਨੂੰ ਇੱਕ ਧਰਮਕ ਕੰਮ ਨੂੰ ਤਮਾਸ਼ਾ ਬਣਾ ਰਹੇ ਹੋ ਤੁਸੀਂ ਮੇਰੇ ਨਾਲ ਵੱਡਾ ਤੁਸੀਂ ਕੋਈ ਜ਼ਿਆਦਾ ਧਰਮ ਦੇ ਆਗੂ ਨਹੀਂ ਹੈਗੇ ਤੁਸੀਂ ਠੇਕੇਦਾਰਾਂ ਦੇ ਬੰਦੇ ਹੋ ਠੇਕੇਦਾਰੀ ਦੇ ਨਾਲ ਬੈਠੋ ਧਰਮ ਦੀ ਆੜ ਨਾ ਲਓ ਤੁਸੀਂ ਠੇਕੇਦਾਰੀ ਕੀਤੀ ਤਾਂ ਹੀ ਲੋਕਾਂ ਨੇ ਤੁਹਾਨੂੰ ਘਰ ਬਟਾਇਆ ਵਾ ਐਨੇ ਚ ਸ਼ਬਦ ਮੇਰੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਮੈਂ ਸਾਂਝੇ ਕਰਨੇ ਚਾਹੁੰਦਾ ਸੀਗਾ ਤੁਸੀਂ ਸਾਰੇ ਹੀ ਜਾਣਦੇ ਹੋ ਮੇਰੇ ਸੁਭਾ ਨੂੰ ਮੇਰੇ ਕੰਮਾਂ ਨੂੰ ਇਹਨਾਂ ਰਾਜਨੀਤੀ ਲੋਕਾਂ ਦੇ ਅੱਜ ਗਲੇ ਦੇ ਅੰਦਰ ਨਹੀਂ ਉਤਰਿਆ ਮੇਰੀ ਸੇਵਾ ਭਾਵਨਾ ਦਾ ਕੰਮ ਤਾਂ ਇਹ ਰਾਜਨੀਤੀ ਰੋਟੀਆਂ ਸੇਕਣ ਨੂੰ ਵਰਦਿਆ ਐਨੀਆਂ ਤੋਂ ਬੇਨਤੀਆਂ ਮੈਂ ਕਰਨੀਆਂ ਜੀ ਤੁਹਾਡੇ ਹਲਕਾ ਸੈਂਟਰ ਦੇ ਵਾਸੀਆਂ ਨਾਲ ਲੁਧਿਆਣਾ ਵਾਸੀਆਂ ਨਾਲ ਔਰ ਮੈਂ ਬਹੁਤ ਜਲਦੀ ਇਸ ਗੱਲ ਦਾ ਜੋ ਫੋਰਥ ਕਲਾਸ ਬੰਦਾ ਕਰੋੜਾਂ ਰੁਪਏ ਦੇ ਕੇਕੇ ਲੈਂਦਾ ਔਰ ਜਿਹੜੇ ਅੱਜ ਇਹ ਉਥੇ ਦੇ ਸੰਸਥਾ ਵਾਲੇ ਅਗਰੇਸੀ ਕਰਾਉਣ ਦੇ ਜਿਹੜੇ ਅੱਜ ਇਹ ਰਾਜਨੀਤਿਕ ਰੋਕੀਆਂ ਧਰਨੇ ਦੇ ਰੂਪ ਦੇ ਵਿੱਚ ਸਰਕਾਰ ਇਹਨਾਂ ਤੋਂ ਵੀ ਜਵਾਬ ਮੰਗਿਆ ਜਾਊਗਾ ਇਸ ਗੱਲ ਦਾ ਜੈਲ ਸਿੰਘ ਦਾ ਸਸੀ ਕ